ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਰ ਸੁਣਾਓ ਜੀ ਸਾਰੇ ਕਿੱਦਾਂ, ਠੀਕ ਠਾਕ ਆ ਤੁਸੀਂ?
ਕਹਿੰਦੇ ਮੰਮੀ ਨੂੰ ਤੁਸੀਂ ਮੰਮੀ ਨਾਲ
ਠੰਡ ਦਾ ਆਨੰਦ ਮਾਣ ਰਹੇ ਪੂਰਾ ਪੂਰਾ ਤੇ ਅਸੀਂ ਵੀ ਇੰਜੋਏ ਕਰ ਰਹੇ ਹਾਂ ਜੀ ਠੰਡ।
ਨਹੀਂ, ਮੈਂ ਕਿਹਾ ਹੁਣੇ ਕਰ ਇਹਨੂੰ ਮੈਸੇਜ, ਕੌਣ ਹੈਗੀ।
ਬਸ ਥੋੜ੍ਹੇ ਕੁ ਦਿਨ ਹੋਰ ਠੰਡ ਇੰਜੋਏ ਕਰਨੀ ਆ ਤੇ ਫਿਰ ਹੋ ਜਾਣੀ ਜੀ ਸਾਡੀ ਵਾਪਸੀ। ਸਮਾਨ ਦੀਆਂ ਪੈਕਿੰਗਾਂ ਹੋ ਗਈਆਂ ਜੀ ਸ਼ੁਰੂ।
ਆਹ ਦੇਖ ਲਓ ਇੱਧਰ, ਸਿੱਧਰਾ ਤਾਂ ਕਰ ਗਿਆ ਆਪਣਾ ਪੈਰ।
ਚਲੀਏ ਆਪਣੇ ਹੁਣ ਵਤਨਾਂ ਨੂੰ। ਉਧਰੋਂ ਅਸੀਂ ਕਹਿੰਦੇ ਸੀ ਚਲੀਏ ਵਤਨਾਂ ਨੂੰ ਇੱਧਰ, ਤੇ ਹੁਣ ਅਸੀਂ ਕਹਿੰਦੇ ਚਲੀਏ ਵਤਨਾਂ ਨੂੰ ਉੱਧਰ। ਪਰਦੇਸੀ ਕਦੀ ਟੈਚੀ ਪੈਕ ਕਰਕੇ ਉਧਰੋਂ ਇੱਧਰ ਦਾ ਇੱਧਰੋਂ ਉੱਧਰ। ਚਲੋ ਕੋਈ ਨਹੀਂ, ਜਲਦੀ ਫਿਰ ਮਾਰਾਂਗੇ ਗੇੜੀ।
ਜਾਵਾਂਗੇ ਤਾਂ ਆਵਾਂਗੇ।
ਤਾਂ ਅੱਜ ਜੀ ਫ੍ਰੀ ਹੋਈ ਸੀ, ਰੋਟੀ ਪਾਣੀ ਖਾ ਲਿਆ ਤੇ ਹੁਣ ਅੱਜ ਰਵੀ ਗਿਆ ਸੀ ਪਿੰਡ ਤੇ ਉਹਨੇ ਉੱਥੇ ਚਾਚਾ ਜੀ ਕੀ ਕਹਿੰਦਾ ਮੈਂ ਉੱਥੇ ਰਹਿਣਾ ਅੱਜ ਰਾਤ, ਤੇ ਅਸੀਂ ਸੀਗੇ ਫ੍ਰੀ। ਤੇ ਇੱਧਰ ਫੇਰ ਮੰਮੀ ਹੁਣੀ ਕਹਿੰਦੇ ਫਿਰ ਮੇਰੀ ਕਰੋ ਅੱਜ ਮਾਲਿਸ਼।
ਨਹੀਂ, ਉੱਦਾਂ ਤਾਂ ਜਿੱਦਣ ਦੇ ਆਇਆ ਬਹੁਤ ਵਾਰੀ ਕੀਤੀ ਆ। ਹੁਣ ਅੱਜ ਵਿਹਲੇ ਸੀਗੇ, ਕਹਿੰਦੇ ਚਲੋ ਅੱਜ ਮੰਮੀ ਦੀ ਮਾਲਸ਼ ਕਰ ਦਿੰਦੇ। ਉੱਦਾਂ ਤਾਂ ਉਦਣ ਦੇ ਲੱਗੇ ਆ ਮਾਲਸ਼ਾਂ ਕਰਨ। ਹੁਣ ਬੁੜੇ ਹੋ ਗਏ, ਸਰੀਰ ਹੁਣ ਨਾ ਜਵਾਬ ਦਿੰਦਾ ਜਾਂਦਾ, ਹੁਣ ਮਾਲਸ਼ ਨਾਲ ਜਰਾ ਕੁ ਤੋਰਿਆ।
ਹਾਂ, ਜਵਾਬ ਤਾਂ ਨਹੀਂ, ਏਦਾਂ ਕਿੱਦਾਂ ਜਵਾਬ ਦੇ ਜੂਗਾ।
ਇਹ ਤਾਂ ਐਵੇਂ ਗੱਲਾਂ ਹੀ ਆ। ਜੇ ਅੱਜ ਕੋਈ ਵਿਆਹ ਆ ਗਿਆ ਨਾ ਤੇ ਅੱਜ ਠਾਹ ਸੋਟਾ ਠਾਹ ਸੋਟਾ ਵੱਜਣਾ।
ਨਾਨਕੀ ਚੱਕ।
ਹਾਂ, ਫੇਰ ਭਾਵੇਂ ਗਿੱਟੇ ਸੁੱਜਣ, ਭਾਵੇਂ ਜੋ
ਮੰਮੀ ਨੂੰ ਚੇਤਾ ਨਹੀਂ ਹੋਣਾ ਮੇਰੀ ਬਾਂਹ ਦੁਖਦੀ ਸੀ।
ਹਾਂ, ਫੇਰ ਝੰਡਾ ਹੀ ਕੱਢਣਾ ਮੈਦਾਨ ਚ।
ਮਰਜ਼ੀ ਸੁੱਜੇ। ਹਾਂ,
ਨਹੀਂ, ਉੱਦਾਂ ਮੰਮਾ ਦੀ ਪ੍ਰੋਬਲਮ ਥੋੜ੍ਹੀ ਪੈ ਗਈ ਉਹ ਆ ਗੋਡਿਆਂ ਦੇ ਵਿੱਚ, ਜੁਆਇੰਟਸ ਦੇ ਵਿੱਚ।
ਐ ਹੁੰਦੀ ਆ, ਦਵਾਈ ਨਾਲ ਹੀ ਆ ਮਾੜਾ ਮੋਟਾ।
ਤੇ ਅਸੀਂ ਇਹ ਚਾਹੁੰਦੇ ਹਾਂ ਵੀ ਚਲੋ ਦਵਾਈਆਂ ਦੇ ਚੱਕਰ 'ਚ ਨਾ ਹੀ ਜ਼ਿਆਦਾ ਪਈਏ। ਜੇ ਦਵਾਈ ਜ਼ਿਆਦਾ ਸ਼ੁਰੂ ਕਰ ਲਈਏ ਤਾਂ ਫਿਰ ਉਹਦੇ ਨਾਲ ਕੋਈ ਨਾ ਕੋਈ ਹੋਰ ਪ੍ਰੋਬਲਮ ਨਾਲ ਸ਼ੁਰੂ ਹੋ ਜਾਂਦੀ ਹੈ। ਤੇ ਇਸ ਲਈ ਜਨਾਬ ਹੁਣੀ ਹੁਣ ਇੱਕ ਦਿਨ ਛੱਡ ਕੇ ਡੇਲੀ ਇੱਦਾਂ ਮਸਾਜ ਕਰਦੇ ਰਹਿੰਦੇ ਆ। ਅੱਜ ਵੀ ਲੱਗੇ ਆ ਜੀ।
ਅਸਲੀ ਮਸਾਜ ਤਾਂ ਸਾਡਾ ਛੋਟਾ ਕਰਦਾ।
ਹਾਂ, ਉਹ ਵੀ ਮੈਂ ਬਣਾਇਆ ਕਲਿੱਪ, ਤੁਹਾਨੂੰ ਥਾਈ ਮਸਾਜ ਉਹ ਵੀ ਵਿੱਚ ਜ਼ਰੂਰ ਸ਼ੇਅਰ ਕਰਾਂਗੇ।
ਉਹ ਤਾਂ ਫੁੱਲਦਾ ਆ ਜੀ, ਉਹ ਤਾਂ ਮਸਾਜ ਕਰਦਾ।
ਉਹ ਇਹ ਸਾਨੂੰ ਸਮਝ ਨਹੀਂ ਲੱਗਦੀ ਹੁੰਦੀ ਉਹ ਕਰਦਾ ਕੀ ਆ। ਮੰਮੀ ਉਹਦੇ ਕਾਬੂ ਜਦੋਂ ਆ ਜਾਂਦੇ, ਮੰਮੀ ਤਾਂ ਉੱਦਾਂ ਹੀ ਮਸਾਜ ਹੋ ਜਾਂਦੀ ਆ। ਮੰਮੀ ਦੀ ਉੱਦਾਂ ਹੀ ਮਸਾਜ ਹੋ ਜਾਂਦੀ। ਉਹ ਵੀ ਬਣਾਇਆ ਆ ਮੈਂ ਇੱਕ ਕਲਿੱਪ, ਇੱਕ ਦਿਨ ਉਹਨੇ ਮੰਮੀ ਦੀ ਕੀਤੀ ਸੀ ਮਸਾਜ, ਆਪਾਂ ਨਾਲ ਹੀ ਤੁਹਾਨੂੰ ਸ਼ੇਅਰ ਕਰਾਂਗੇ ਉਹ ਵੀ। ਤੁਹਾਡੇ ਕਰਦਾ ਕੋਈ ਘਰ ਵਿੱਚ ਦੱਸਿਓ ਇੱਦਾਂ ਦੀ ਮਸਾਜ।
ਮੈਂ ਕਿਹਾ ਥੋੜ੍ਹੇ ਦਿਨ ਹੈਗੇ ਹੋਰ ਆਪਾਂ ਤੇ ਹੁਣ ਥੋੜ੍ਹੀ ਸੇਵਾ ਕਰ ਲਈਏ।
ਬਣਦੀ ਜਨਾਬ, ਬਣਦੀ
ਹਾਂ, ਸੇਵਾ ਵੈਸੇ ਕਰਨੀ ਚਾਹੀਦੀ ਬੰਦੇ ਨੂੰ।
ਕਰਨੀ ਚਾਹੀਦੀ ਆ। ਤੁਸੀਂ ਵੀ ਆਪਣੇ ਪੇਰੈਂਟਸ ਨੂੰ ਦੇਖਿਆ ਕਰੋ, ਕੇਅਰ ਕਰਿਆ ਕਰੋ। ਜ਼ਰੂਰੀ ਨਹੀਂ ਕਿ ਜੇ ਉਹਨਾਂ ਦੇ ਪੇਨ ਹੁੰਦੀ ਹੈ ਤਾਂ ਫੇਰ ਹੀ ਪੁੱਛਣਾ ਆ।
ਆਹ,
ਤਾਂ ਵੀ ਪੁੱਛ ਲਿਆ ਕਰੋ।
ਪੁੱਛਦੇ ਰਿਹਾ ਕਰੋ, ਕੇਅਰ ਕਰਦੇ ਰਿਹਾ ਕਰੋ।
ਇਹ ਡੈਡੀ ਮੰਨਦੇ ਨਹੀਂ, ਕਹਿੰਦੇ ਮੈਂ ਨਹੀਂ ਮਸਾਜ ਕਰਾਉਣੀ, ਮੇਰੇ ਨਹੀਂ ਦਰਦ ਹੁੰਦੀ, ਪਰ ਮੇਰੇ ਤਾਂ ਬਈ ਗਿੱਟੇ ਗੋਡੇ ਬਹੁਤ ਦੁਖਦੇ ਆ।
ਮਸਾਜ।
ਉਹ ਨਹੀਂ ਕਰਾਉਂਦੇ ਇੰਨੀ।
ਡੈਡੀ ਜੀ ਨਾਲ ਇੱਦਾਂ ਹਾਰਡ ਕਰਾ ਵੀ ਨਹੀਂ ਸਕਦੇ, ਜਿੱਦਾਂ ਉਹਨਾਂ ਦੇ ਥੋੜ੍ਹੀ ਪ੍ਰੋਬਲਮ ਕਰਕੇ ਨਾ।
ਹਾਂ, ਉਹ ਸਰੀਰ ਨੂੰ ਹੱਥ ਨਹੀਂ ਲਾਉਣ ਦਿੰਦੇ।
ਹੂੰ। ਨਾਲੇ ਸਾਨੂੰ ਕਈ ਕਹਿੰਦੇ ਰਹਿੰਦੇ ਤੁਸੀਂ ਆਪਣੀ ਮੰਮੀ ਨਾਲ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਡੈਡੀ ਜੀ ਨਾਲ ਵੀਡੀਓ ਨਹੀਂ ਬਣਾਉਂਦੇ। ਤੇ ਅਸੀਂ ਬੜੀ ਵਾਰ ਤੁਹਾਨੂੰ ਮੈਂਸ਼ਨ ਕੀਤਾ ਹੈ ਕਿ ਡੈਡੀ ਜੀ ਸਾਡੇ ਠੀਕ ਨਹੀਂ ਰਹਿੰਦੇ ਤੇ ਕੈਮਰੇ ਅੱਗੇ ਤਾਂ ਬਿਲਕੁਲ ਨਹੀਂ ਉਹ ਆਉਣਾ ਚਾਹੁੰਦੇ ਹੁੰਦੇ।
ਹੂੰ।
ਤਾਂ
ਧਿਆਨ ਦਿਖਾ ਦੇ ਆ ਕਈ ਵਾਰੀ ਬੈਠੇ ਹੋ ਤੁਸੀਂ, ਆਪੇ ਆਈਡੀਆ ਲਾ ਲਿਆ ਕਰੋ ਕਹਿਣ ਤੋਂ ਪਹਿਲਾਂ ਵੀ ਦੇਖੋ ਉਹਨਾਂ ਦੀ ਹਾਲਤ ਕਿੱਦਾਂ ਦੀ ਆ।
ਅਸੀਂ ਆਪਣੀ ਮੰਮੀ ਨਾਲ ਵੀਡੀਓ ਬਣਾਉਂਦੇ ਆ, ਭਲਾ ਕਿਹੜਾ ਕਿਸੇ ਦੀ ਨਾ
ਆਹੋ, ਵੀ ਤੁਸੀਂ ਇਹ ਸੋਚਿਆ ਕਰੋ ਕਿ ਉਹਨਾਂ ਦੀ ਸਿਹਤ ਕਿੱਦਾਂ ਦੀ ਆ, ਵੀ ਕੋਈ ਕਾਰਨ ਹੀ ਹੋਊਗਾ।
ਹਾਂ।
ਨਹੀਂ ਤਾਂ ਕੋਈ ਵੀ ਬੱਚਾ ਇੱਦਾਂ ਨਹੀਂ ਕਹਿੰਦਾ ਕਿ ਅਸੀਂ ਮੰਮੀ ਨਾਲ ਇਕੱਲੀ ਨਾ ਬਣਾਈਏ ਵੀਡੀਓ ਜਾਂ ਪਾਪਾ ਨਾਲ ਨਾ ਬਣਾਈਏ।
ਹਾਂ।
ਹੁਣ ਉਹਨਾਂ ਦੀ ਸਿਹਤ ਹੀ ਨਹੀਂ ਠੀਕ ਰਹਿੰਦੀ। ਪਰ ਤੁਸੀਂ ਕਮੈਂਟ ਕਰਨ ਲੱਗੇ ਜਰਾ ਸੋਚਿਆ ਕਰੋ ਥੋੜ੍ਹਾ।
ਹਾਂਜੀ। ਹਾਂਜੀ।
ਚਲੋ ਉਹ ਤਾਂ ਨਹੀਂ ਗੱਲ ਕੋਈ, ਕਿਉਂਕਿ ਹਰ ਇੱਕ ਬੰਦਾ ਆਪਣੀ ਸੋਚ ਦਾ ਮਾਲਕ ਹੁੰਦਾ।
ਮਾਲਕ ਹੁੰਦਾ ਆ, ਹਾਂ।
ਜਿੱਦਾਂ ਦੀ ਬੰਦੇ ਦੀ ਸੋਚ ਹੋਣੀ, ਉੱਦਾਂ ਦੀ ਉਹਨੇ ਗੱਲ ਕਰਨੀ, ਉੱਦਾਂ ਦਾ ਕਮੈਂਟ ਕਰ ਦੇਣਾ।
ਹਾਂ ਹਾਂ।
ਤੇ ਵੈਸੇ ਤਾਂ ਇਹ ਹੋਣਾ ਚਾਹੀਦਾ ਕਿ ਬੰਦੇ ਨੂੰ ਕਿ ਸਾਰੇ ਸਿਸਟਮ ਦੇਖ ਕੇ ਮੂਹਰੇ ਕੋਈ ਗੱਲ ਕਰੇ, ਜਿੱਦਾਂ ਮਰਜ਼ੀ ਕੋਈ ਜਿੱਦਾਂ ਦਾ। ਹੁਣ ਉਹਨਾਂ ਨੂੰ ਕੀ ਪਤਾ ਕੀ ਹਾਲਾਤ ਆ ਦੂਜੇ ਬੰਦੇ ਦੇ, ਹਨਾ।
ਹੁਣ
ਹਾਂ, ਉਹ ਉਹਨਾਂ ਨੂੰ ਤਾਂ ਕੈਮਰੇ ਦੇ ਮੂਹਰੇ ਜਦੋਂ ਕਰ ਦੋ, ਬੋਲਦੇ ਹੀ ਨਹੀਂ ਪਹਿਲੀ ਗੱਲ। ਬਸ ਸਤਿ ਸ੍ਰੀ ਅਕਾਲ ਤੋਂ ਛੋਟੂ ਨਹੀਂ ਕੁਛ ਨਹੀਂ ਬੋਲਣਾ।
ਹਾਂਜੀ।
ਇਸ ਕਰਕੇ ਜਰਾ ਕਮੈਂਟ ਕਰਨ ਲੱਗੇ ਨਾ ਜਰਾ ਕੁ ਸੋਚ ਲਿਆ ਕਰੋ ਥੋੜ੍ਹਾ ਜਿਹਾ।
ਹਰ ਇੱਕ ਨੂੰ ਨਾਲੇ ਵੈਸੇ ਵੀ ਆਪਣੀ ਫੈਮਿਲੀ ਦਾ ਆਪ ਪਤਾ ਹੁੰਦਾ ਹੈ ਕਿ ਉਹਨਾਂ ਦੀ ਫੈਮਿਲੀ 'ਚ ਕੀ ਆ, ਹਨਾ।
ਹਮ, ਆ ਪਤਾ ਹੁੰਦਾ ਆ।
ਹੁਣ ਕਮੈਂਟ ਕਰਨ ਵਾਲੇ ਵੀ ਉਹਨਾਂ ਦੀ ਫੈਮਿਲੀ 'ਚ ਕੀ ਚੱਲਦਾ ਸਾਨੂੰ ਨਹੀਂ ਪਤਾ, ਤੇ ਅਸੀਂ ਗੈਸ ਲਗਾ ਕੇ ਐਵੇਂ ਬੋਲੀ ਜਾਈਏ, ਇੱਦਾਂ ਸਹੀ ਨਹੀਂ ਲੱਗਦਾ। ਬਾਕੀ ਅਸੀਂ ਤਾਂ ਵੀ ਮੰਮੀ ਨਾਲ ਇੱਦਾਂ ਵੀਡੀਓ ਬਣਾਈ ਜਾਣੀ ਆ।
ਨਹੀਂ ਵੀ ਸਾਡੇ ਤਾਂ ਨਿਆਣੇ ਸਾਨੂੰ ਬਹੁਤ ਪੁੱਛਦੇ ਆ, ਐਵੇਂ ਅਸੀਂ ਕਹੀਏ ਤਾਂ ਬਹੁਤ ਖਿਆਲ ਰੱਖਦੇ ਆ। ਹੁਣ ਜਿੱਦਣ ਦੇ ਆਏ ਆ ਉੱਦਣ ਦੇ ਇਹ ਰੋਜ਼ ਹੀ ਮਾਲਸ਼ ਕਰਦੇ ਆ ਵੀ ਗਾਹਾਂ ਵੀ ਟਾਈਮ ਪਾਸ ਕਰਨਾ ਆ। ਤਾਂ ਇੱਦਾਂ ਆ ਵੀ ਬਹੁਤ ਖਿਆਲ ਰੱਖਦੇ ਆ, ਤੁਸੀਂ ਵੀ ਰੱਖਿਆ ਕਰੋ ਆਪਣੇ ਮਾਪਿਆਂ ਦਾ ਖਿਆਲ।
ਇਹ ਟਾਈਮ ਬੜੀ ਜਲਦੀ ਲੰਘ ਗਿਆ ਜਨਾਬ, ਹਨਾ।
ਹੋਰ ਸਾਡੇ ਪਾਪਾ ਜੀ ਵੀ ਢਿੱਲੇ ਹੋਏ ਹੋ, ਅਸੀਂ ਰੋਜ਼ ਉੱਥੇ ਉਹਨਾਂ ਦੇਖਣ ਜਾਈਦਾ ਆ, ਅਸੀਂ ਤਾਂ ਉਹਨਾਂ ਦਾ ਵੀ ਖਿਆਲ ਬਹੁਤ ਰੱਖਦੇ ਆ।
ਅਸੀਂ ਉੱਧਰੋਂ ਵੇਟ ਕਰਦੇ ਸੀ ਰੋਜ਼ ਹੀ, 2 ਮਹੀਨੇ ਰਹਿ ਗਏ, ਡੇਢ ਮਹੀਨਾ ਰਹਿ ਗਿਆ, ਤੇ ਜਦੋਂ ਹੁਣ ਆਏ ਇੱਧਰ ਤੇ ਮਹੀਨਾ ਕਦੋਂ ਹੋ ਗਿਆ ਪਤਾ ਵੀ ਨਹੀਂ ਲੱਗਾ।
ਆਹ।
ਹੁਣ ਸਾਡੀ ਵਾਪਸੀ ਆ ਤੇ ਹੁਣ ਮੰਮੀ ਹੁਣੀ ਤਾਂ ਵੀ ਥੋੜ੍ਹਾ ਜਿਹਾ ਇੱਦਾਂ ਹੋਏ ਹੋਆ।
ਹਾਂ, ਲਾਗੇ ਹੀ ਰਹਿ ਗਿਆ ਦਿਨ ਰੌਣਕ ਮੇਲੇ ਦਾ। ਰੌਣਕ ਮੇਲਾ ਥੋੜ੍ਹੇ ਦਿਨ ਵਾ।
ਉਹੀ ਗੱਲ ਆ। ਚਲੋ ਕੋਈ ਗੱਲ ਨਹੀਂ, ਜਾਵਾਂਗੇ ਤੇ ਫੇਰ ਜਲਦੀ ਆਵਾਂਗੇ।
ਦੇਖੋ ਜੀ, ਸਾਰੇ ਕੰਮ ਵੀ ਕਰਨੇ ਪੈਂਦੇ ਆ। ਹੁਣ ਜੇ ਕੰਮ ਤੋਂ ਬਿਨਾਂ ਸਰਦਾ ਵੀ ਨਹੀਂ, ਜੇ
ਹਾਂ, ਸਾਰਾ ਕੁਝ ਦੇਖਣਾ ਪੈਂਦਾ।
ਕੰਮ ਵੀ ਜ਼ਰੂਰੀ ਆ।
ਕਹੀਏ ਵੀ ਆਪਾਂ ਕੰਮ ਨਾ ਕਰੀਏ ਤੇ ਉੱਦੇ ਬਹਿ ਜਾਈਏ, ਕੰਮ ਦੇ ਨਾਲ ਹੀ ਸਾਰਾ ਕੁਛ ਵਾ। ਕੰਮ ਕਰਾਂਗੇ ਤਾਂ ਫਿਰ ਗਾਹਾਂ ਤੁਰਾ ਤੁਰੂਗਾ।
ਹਾਂ, ਅੱਜ ਕੱਲ੍ਹ ਕੰਮ ਤੋਂ ਬਗੈਰ ਕੁਛ ਨਹੀਂ, ਪੈਸੇ ਤੋਂ ਬਗੈਰ ਹੈ ਵੀ ਜ਼ਿੰਦਗੀ ਕੁਛ ਨਹੀਂ। ਤੁਸੀਂ ਬਾਹਰ ਮਾੜਾ ਜਿਹਾ ਨਿਕਲ ਕੇ ਦੇਖੋ, ਕੁਛ ਨਹੀਂ ਗਾ ਪੈਸੇ ਤੋਂ ਬਗੈਰ।
ਆਪਾਂ ਕਹਿੰਦੇ ਤਾਂ ਹੈਗੇ ਕਿ ਸਾਰਾ ਕੁਝ ਪੈਸਾ ਨਹੀਂ ਹੁੰਦਾ, ਪਰ ਜੇ ਸਾਰਾ ਕੁਝ ਨਹੀਂ ਤਾਂ ਕੁਛ ਨਾ ਕੁਛ ਤਾਂ ਹੁੰਦਾ ਹੈ ਨਾ।
ਪੈਸਾ ਨਹੀਂ ਹੁੰਦਾ, ਹਾਂ। ਹਾਂ, ਪੈਸੇ ਤੋਂ ਬਗੈਰ ਸਰਦਾ ਵੀ ਨਹੀਂ ਗਾ, ਕੋਲ ਵੀ ਕੁਛ ਚਾਹੀਦਾ।
ਚੱਲਦਾ ਵੀ ਨਹੀਂ, ਸਿਸਟਮ ਵੀ ਨਹੀਂ ਚੱਲਦਾ ਪੈਸੇ ਤੋਂ ਬਿਨਾਂ।
ਹੂੰ। ਪੈਸਾ ਕੋਲ ਹੋਊਗਾ ਤਾਂ ਰੋਟੀ ਢਿੱਡ ਭਰੂਗਾ ਵੀ, ਨਹੀਂ ਤਾਂ ਕੁਛ ਵੀ ਨਹੀਂ।
ਹਾਂਜੀ।
ਵੈਸੇ ਉੱਥੇ ਪੈਸੇ ਦੀ ਗੱਲ ਇਸ ਕਰਕੇ, ਪੈਸਾ ਸਭ ਕੁਝ ਨਹੀਂ ਹੁੰਦਾ, ਇਸ ਕਰਕੇ ਗੱਲ ਕੀਤੀ ਸੀ ਕਿ ਜਿੰਨਾ ਮਰਜ਼ੀ ਪੈਸਾ ਆ ਜਾਵੇ, ਬੰਦਾ ਆਪਣੇ ਮਾਈਂਡ 'ਚ ਨਾ ਰੱਖੇ, ਹੰਕਾਰ ਨਾ ਕਰੇ।
ਆਉਣਾ।
ਇਸ ਕਰਕੇ ਪੈਸੇ ਦੀ ਗੱਲ ਕੀਤੀ ਸੀ ਵੀ ਪੈਸਾ ਸਭ ਕੁਝ ਨਹੀਂ ਹੁੰਦਾ।
ਹੁਣ ਜੀ ਮਸਾਜ ਹੁੰਦੀ ਆ ਮੇਰੇ ਕੰਨਾਂ ਦੀ, ਨਾਲੇ ਧੌਣ ਦੀ। ਦੇਖ ਲਓ।
ਸਰਵਾਈਕਲ ਦੀ ਹੋ।
ਸਰਵਾਈਕਲ ਦੀ ਹੋ ਰਹੀ ਆ।
ਕਿਸੇ ਨੇ ਕਦੀ ਇਹ ਮਸਾਜ ਨਾ ਆਪਣੇ ਕੀਤੀ ਨਹੀਂ ਹੋਣੀ, ਇੱਕ ਵਾਰੀ ਕਰਕੇ ਜ਼ਰੂਰ ਦੇਖਿਓ।
ਚੈਨ ਜਿਹੀ ਆਉਂਦੀ ਆ।
ਤੁਸੀਂ ਨਾ ਇਦਾਂ ਤੇਲ ਲਾ ਕੇ ਦੋਨਾਂ ਹੱਥਾਂ ਨੂੰ ਤੇ ਇਦਾਂ ਇਦਾਂ ਉੱਪਰ ਨੂੰ ਦੋਨੋਂ ਸਾਈਡ ਤੋਂ ਇਦਾਂ ਇਦਾਂ ਮਸਾਜ ਕਰਨੀ ਆ ਸਾਰੇ ਪਾਸਿਓਂ, ਤੇ ਬਾਅਦ ਵਿੱਚ ਇਦਾਂ ਜਿਹੜੀ ਆ ਇਹ ਥੱਲੇ ਨੂੰ ਲਿਆਉਣੀ ਆ ਇਦਾਂ। ਹੁਣ ਤਾਂ ਵੈਸੇ ਸਰਵਾਈਕਲ ਦਾ ਬਹੁਤ ਦੱਸਦੇ ਆ, ਨੈੱਟ 'ਤੇ ਬਹੁਤ ਵੀਡੀਓ ਆਉਂਦੀਆਂ ਆ, ਜਿਨ੍ਹਾਂ ਦੇ ਇਹ ਪ੍ਰੋਬਲਮ ਹੁੰਦੀ ਨਾ ਨੈਕ ਦੀ, ਉਹ ਜ਼ਰੂਰ ਇੱਦਾਂ ਟਰਾਈ ਕਰਨ। ਮੰਮੀ ਉਹਨਾਂ ਦੇ ਇਹ ਵੀ ਪ੍ਰੋਬਲਮ ਹੋ ਗਈ ਸੀ, ਹੈ ਨਹੀਂ ਉਹ, ਪਰ ਨੋਰਮਲ ਹੋ ਗਈ ਸੀ, ਪਰ ਹੁਣ ਸਹੀ ਆ। ਕਿਸੇ ਵੇਲੇ ਸਟ੍ਰੈਸ ਜਿਹੀ ਹੋ ਜਾਂਦੀ ਹੈ ਬੈਕ ਸਾਈਡ।
ਉਹ ਵੀ ਲੱਗਦਾ ਵਿਚਾਰੇ ਕੇ ਕਰਕੇ ਬਚਾਅ ਹੋ ਗਿਆ।
ਇਹ ਦੋ ਤਿੰਨ ਪ੍ਰੋਬਲਮ ਆਮ ਹੀ ਆ ਹਰ ਫੈਮਿਲੀ ਦੇ ਵਿੱਚ, ਸ਼ੂਗਰ ਹੋਈ, ਬੀਪੀ, ਸਰਵਾਈਕਲ। ਸਾਰੇ ਜਣੇ ਆਪਣਾ ਖਿਆਲ ਰੱਖੋ। ਠੰਡ ਵੀ ਬਹੁਤ ਵੱਧ ਗਈ ਆ, ਪਿੰਨੀਆਂ ਬਣਾ ਕੇ ਖਾਓ।
ਆਹੋ, ਅਸੀਂ ਵੀ ਬਣਾਉਣੀ ਆ, ਫਿਰ ਤੁਹਾਨੂੰ ਸਿਖਾਵਾਂਗੇ।
ਪਿੰਨੀਆਂ ਬਣਾਓ, ਖਾਓ।
ਅਜੇ ਥੋੜੀ ਘੱਟ ਆ ਠੰਡ, ਅਗਲੇ ਮਹੀਨੇ ਹੋਣੀ ਜ਼ਿਆਦਾ।
ਦੂਸਰੀ ਸਾਈਡ ਬਣਾਓ। ਸਾਰੇ ਜਣੇ ਬਲੌਗ ਪੂਰਾ ਦੇਖਿਓ।
ਆਹੋ, ਆਪ ਵੀ ਕਰਾਇਓ ਆਪਣੇ ਨਿਆਣਿਆਂ ਤੋਂ।
ਸਾਡੇ ਸਾਰਿਆਂ ਦੀ ਮਸਾਜ ਵੀ ਚੈੱਕ ਕਰਿਓ। ਸਭ ਤੋਂ ਵਧੀਆ ਰਵੀ ਦੀ ਮਸਾਜ ਹੋਣੀ ਹੈ। ਕੋਈ ਥਾਈ ਆ, ਕੋਈ ਫਿਲਪੀਨੋ ਮਸਾਜ ਆ, ਕੋਈ ਇੰਡੀਅਨ ਮਸਾਜ ਆ। ਦਵਾਈਆਂ ਨਾਲੋਂ ਇਹ ਚੀਜ਼ਾਂ ਬੈਟਰ ਰਹਿੰਦੀਆਂ, ਆਰਾਮ ਵੀ ਮਿਲਦਾ ਹੈ ਤੇ ਫਰਕ ਵੀ ਪੈਂਦਾ। ਹੈਂ, ਥਾਈਲੈਂਡ ਤੋਂ ਸੱਦੇ ਕਹਿੰਦੇ ਅਸੀਂ ਮਸਾਜ ਕਰਨ ਵਾਲੇ। ਕਿੱਥੋਂ ਰਵੀ?
Thailand, Thai massage, Thai massage ਹੋ ਰਹੀ ਹੈ।
ਥਾਈ ਮਸਾਜ।
ਥਾਈ ਮਸਾਜ ਦੇਖਿਆ ਉਹਨਾਂ ਦੀ।
ਜਿਨ੍ਹਾਂ ਦੀ ਹੋ ਰਹੀ ਉਹਨਾਂ ਦਾ ਚਿਹਰਾ ਵੀ ਦੇਖੋ ਕਿੰਨਾ
ਖਿੜਿਆ, ਦੇਖੋ ਇਹਨਾਂ ਨੂੰ, ਦੇਖੋ।
ਹੋਰ ਨਾਲ ਕੀ ਕਰ
ਲੈ, ਟਾਕੇ ਵੱਜਦੇ ਕਿ ਨਹੀਂ ਤੁਹਾਡੇ ਫੇਰ?
ਆ
ਮੰਮੀ ਤਾਂ ਖੁਸ਼ ਹੀ ਬਹੁਤ ਮਸਾਜ ਕਰਾ ਕੇ। ਇਹ ਰਵੀ।
ਨਹੀਂ, ਸਿੱਧੇ ਰਹੋ ਬਾਬਾ।
ਉਹ ਨਾ ਮੇਰਾ ਗੁੱਡ ਜੁਦਾ ਹੋਵੇ, ਜੁਦਾ ਹੋਵੇ ਤਾਂ ਬਾਅਦ ਆਵਾਜ਼ ਕੀ ਆਏ।
ਇਹ ਓਏ ਰਵੀ।
ਪਟਾਕੇ ਵੱਜਦੇ ਹੁੰਦੇ ਏਦਾਂ ਕਮਲੀਏ।
ਕਮਲੀ।
ਹਾਂਜੀ ਮੰਮੀ ਜੀ, ਠੀਕ ਠਾਕ ਹੈ?
ਹਜੇ ਤਾਂ ਠੀਕ ਹੈ ਜੀ, 2 ਮਿੰਟ ਆਏ ਤੇ ਮੈਂ ਚੜਾਈ ਕਰ ਦੂੰ।
ਮੈਂ ਸਿੱਖ ਕੇ ਆਇਆ ਬਾਹਰੋਂ। ਆਉਂਦੀ ਆ।
ਆਪਣੀ ਲੱਕ ਦੀ ਪਤਾ ਨਹੀਂ ਕਦ ਨਹੀਂ ਕਰਦਾ।
ਆਪਣੇ ਤੇ ਨਹੀਂ ਹੱਥ ਪਾਉਂਦਾ।
ਚੈੱਕ ਕੇ ਆਇਆ।
ਆਪਣੀ ਪੂਛ ਵਿੰਗੀ ਦੀ ਵਿੰਗੀ ਨਹੀਂ, ਅੱਜ ਬਾਬਿਆਂ ਨੇ ਸਹੀ ਤਾਂ ਕਰਤੀ।
ਜਦੋਂ ਅੱਡੀ ਲਾਈ ਉਹ ਦੁੱਖ ਲੱਗਿਆ, ਅੱਡੀ ਲਾਈ ਉਹ ਦੁੱਖ ਲੱਗਿਆ।
ਹਾਏ,
ਕਿੱਧਰ ਨੂੰ?
ਮੁੰਡੇ ਜੇ ਅੱਡੀ ਲਾਈ ਦੇ
ਕਿੱਧਰ ਨੂੰ ਕਹਿੰਦਾ?
ਕੁਛ ਹੋਣਾ ਤੈਨੂੰ ਹੋਇਆ ਪੈਦਾ ਉਹ ਕਰਨ ਨਾਲ।
ਇੱਥੇ ਤਾਂ ਪਹਿਲਾਂ ਸੀ ਉਹਨਾਂ।
ਨੀਤਾ ਕਹਿੰਦਾ ਵੀ ਮੈਂ ਭਾਬੀ ਮੇਰੇ ਇੱਕ ਦਰਦ ਬਹੁਤ ਹੁੰਦੀ ਸੀਗੀ ਲੱਕ ਇੱਥੇ ਗੋਡਿਆਂ 'ਚ।
ਮਸਾਜ ਤਾਂ ਹੁਣ ਸ਼ੁਰੂ ਹੋਈ।
ठीक है मैम, ठीक हो आप? आप ठीक हो? आपको दर्द नहीं हो रही?
ਮੈਮ ਤਾਂ ਪਰੇਸ਼ਾਨ ਨਹੀਂ ਬਹੁਤ।
मैम, ऐसे ऐसे मसाज सही है या थोड़ा हार्ड मसाज दूं?
ਹਾਏ ਨੀਤਾ ਹਾਏ ਹਾਏ,
ਕਿਸੇ ਨੇ ਮਸਾਜ ਕਰਾਉਣੀ ਹੋਵੇ ਇਹ ਪੁੱਛ ਸਕਦੇ ਆ ਜੀ। ਹੈਂ,
ਇਹਦੇ ਬਗਲਾ ਆਇਆ।
ਹੋ ਗਿਆ।
ਹਾਏ, ਉਂਗਲੀਆਂ ਕੱਢ ਕੱਢ ਮਾਰਦਾ ਬਾਹਰ ਮਸਾਜ ਕਰਨ ਵਾਲਾ।
ਨਹੀਂ, ਮਾਰ ਮਾਰ, ਉਂਗਲੀ ਉਂਗਲੀ ਨਹੀਂ ਬਾਹਰ ਕੱਢ।
ਇਹ ਉਧਰ ਕਸ਼ੀ ਪਾਪਾ ਕੋ ਡਿੱਗੀ ਮਿਲਣੀ ਉਂਗਲੀ ਦੇਖੇ ਜੇ।
ਉਹ ਇਧਰ ਹੀ ਚੱਕ ਲਈ।
ਜੇ ਉਂਗਲੀ ਕਿਤੇ ਦੂਰ ਬਾਹਰ ਡਿੱਗ ਗਈ ਨਾ। ਹਾਏ
ਖੁੱਲਦਾ ਹੀ। ਹਾਏ
ਹੈਂ। ਰਵੀ ਕਿੱਥੋਂ ਟ੍ਰੇਨਿੰਗ ਲਈ ਹੈ?
ਪਵਨ
ਓਏ ਜ਼ੋਰ ਕਦੇ ਬੱਚੇ।
ਇੱਧਰ ਆ।
ਇਹ ਤਾਂ ਗੇਅਰ ਪਾਉਣ ਲੱਗ ਪਿਆ ਕੋਈ।
ਹਾਏ ਹਾਏ, ਤੇ ਢਿੱਡ ਢਿੱਡ ਹਿਲਾ ਪਿਆ ਤਾਂ ਨਿਕਲਣਾ। ਹਾਏ,
ਆਰਾਮ ਆਉਂਦਾ ਹੁੰਦਾ, ਮੰਮੀ ਤਾਂ ਬੇਹੋਸ਼ ਹੋਣ ਨੂੰ ਕਰਦਾ।
ਮੇਰਾ ਢਿੱਡ ਦੁਖਣ ਪਿਆ ਆਂਦੀ ਦਾ।
ਹਾਏ ਰੱਬਾ।
ਇਹਨੂੰ ਆਰਾਮ ਆਇਆ ਦੇਖੋ ਤੁਹਾਨੂੰ ਬਾਅਦ 'ਚ।
ਹਾਏ ਹਾਏ,
ਨਾ ਤੂੰ
ਮੈਂ ਸੂਤ ਹੋ ਕੇ ਤਾਂ ਬਹਿ ਜਾਵਾਂ।
ਇੱਕ ਤਾਂ ਆਰਾਮ ਵੀ ਹੋਣਾ ਲੱਤ ਨੂੰ ਬਹੁਤ। ਢਿੱਲਾ ਛੱਡ ਫਿਰ।
ਲੈ, ਤੈਨੂੰ ਆਉਂਦਾ ਵੀ ਕੁਛ ਹੈਗਾ ਕਿ ਉੱਦਾਂ ਹੀ ਲੱਗਾ ਅੱਟੇ ਤੇ ਟਿਕਣਾ?
ਲੈ, ਤੁਹਾਨੂੰ ਆਰਾਮ ਨਹੀਂ ਆਣਾ ਇੱਦਾਂ ਤਾਂ ਕਰਦਾ ਮੈਂ।
ਉਹ ਥਾਈ ਮਸਾਜ ਕਰਦਾ। ਮੰਮੀ ਕਹਿੰਦੇ ਅੱਟਾ ਸੱਟਾ।
ਥਾਈਲੈਂਡ ਤੋਂ ਮੈਂ ਮਸਾਜ ਸਿੱਖ ਗਿਆ।
ਮੰਮੀ ਕਹਿੰਦੇ ਅੱਟਾ ਸੱਟਾ।
ਜੈ
ਚੰਗਾ ਕਰਦਾ।
ਕਿੰਨਾ ਆਰਾਮ ਆਇਆ ਅੰਮਾ?
ਬਹੁਤ ਆਰਾਮ ਆਇਆ।
ਇਹ ਰਾਤ ਨੂੰ ਆਰਾਮ ਆਉਣਾ ਜ਼ਿਆਦਾ, ਬਾਅਦ ਚ ਆਰਾਮ ਆਉਂਦਾ ਤਾਂ।
ਜਦੋਂ ਜ਼ਿਆਦੀਆਂ ਦਰਦਾਂ ਹੋਣੀਆਂ, ਜਦੋਂ ਜ਼ਿਆਦੀਆਂ ਹੋਣੀਆਂ ਦਰਦਾਂ, ਫੇਰ ਹੋਣਾ ਆਰਾਮ।
ਹੈ।
ਬਸ ਭਰਾਵਾ ਕੋਈ ਬਸ ਬਸ।
ਆਹ ਸਟਾਈਲ ਆਉਂਦਾ ਮੈਨੂੰ, ਦੇਖੀ ਜਾ।
ਆ ਲੱਗਾ ਉਂਗਲੀਆਂ ਕੱਢ ਕੱਢ ਮਾਰਨ ਬਾਹਰ। ਇਹ ਐ ਆ ਪਤਾ ਨੀ ਕਿੱਥੋਂ ਸਿੱਖ ਕੇ ਆਇਆ ਇਹ ਲੱਗਾ ਐ।
ਉਹਨਾਂ ਤੋਂ ਸਿੱਖਿਆ ਜਿੱਥੋਂ ਮੈਂ ਕਰਾਉਂਦਾ ਹੁੰਦਾ ਮਸਾਜ।
ਮੰਮਾ ਗਿਣ ਲਿਓ ਉਂਗਲੀਆਂ ਬਾਅਦ ਚ ਪੂਰੀਆਂ ਵੀ ਆ ਤੁਹਾਡੀਆਂ। ਵਿੱਚੋਂ ਗਾਇਬ ਵੀ ਨਾ ਕਰ ਦੇਵੇ ਇੱਕ ਦੋ।
ਇੰਨੀ ਮਸਾਜ ਤੇ ਹਾਂ ਜਿਹੜਾ ਤੀਵੀਂ ਉਹ ਕਿੰਨੇ ਪੈਸੇ ਲੈ ਲੈਂਦੀ?
ਦੇਖਿਆ, 200 ਰੁਪਏ ਲੈ ਕੇ ਆਓ।
500। ਹਾਂ। ਮੈਂ ਪਵਨ ਨੇ ਮੈਨੂੰ, ਮੈਂ 100 ਰੁਪਏ ਦਿੱਤਾ, ਉਹ 200 ਦੇ ਦਿੱਤਾ। ਮੈਂ ਕਿਹਾ ਇੱਦਾਂ ਤਾਂ ਮੈਂ 500 ਦੇਣਾ ਸੀ, ਹਜ਼ਾਰ ਲੈ ਲੈਣਾ ਤੇ ਕਹਿੰਦਾ ਲਿਆ ਮੈਂ ਵੀ 100 ਦੇਵਾਂ, 100 ਦਿੰਦਾ ਤੂੰ ਮੈਨੂੰ 200 ਦੇ। ਹੱਸੂ ਜਿਹਾ। ਹਨੇਰਾ ਵੀ ਹੋ ਗਿਆ ਬਾਹਰ ਨਹੀਂ।